Fatehgarh Sahib में भारतीय किसान संघ की एक बैठक हुई, जिसकी अध्यक्षता प्रदेश अध्यक्ष हरिंदर सिंह ने की। इस बैठक में पंजाब सरकार द्वारा किसानों के साथ की गई धक्केशाही की कड़ी निंदा की गई और सरकार को चेतावनी दी गई। प्रदेश अध्यक्ष हरिंदर सिंह ने कहा कि उन्नीस तारीख को भगवंत मान सरकार ने किसानों को चंडीगढ़ बुलाया और केंद्रीय मंत्री के साथ बैठक की। उन्हें रास्ते में ही हिरासत में ले लिया गया और जेल में बंद करने के बाद पिछले तेरह महीनों से शंभू और खनौरी सीमाओं पर एमएसपी और अन्य गारंटी कानूनों की विभिन्न मांगों के लिए आंदोलन कर रहे किसानों को रात के दौरान जबरन वहां से उठा लिया गया। अगर भगवंत मान सरकार का इसमें दोहरा चेहरा है तो सरकार ने किसानों की पीठ में छुरा घोंपकर उनके साथ अन्याय किया है। भारतीय किसान संघ इस कार्रवाई की कड़ी निंदा करता है। आगे प्रदेश अध्यक्ष हरिंदर सिंह ने मीडिया से क्या कहा, सुने साहिब मारकन की इस रिपोर्ट में।
ਅੱਜ ਦੀ ਮੀਟਿੰਗ ਦਾ ਮੁੱਖ ਏਜੰਡਾ ਇਹ ਸੀ ਕਿ ਜੋ ਉੱਨੀ ਤਰੀਕ ਨੂੰ ਕਿਸਾਨਾਂ ਨੂੰ ਭਗਵੰਤ ਮਾਨ ਸਰਕਾਰ ਨੇ ਚੰਡੀਗੜ੍ਹ ਦੇ ਵਿੱਚ ਬੁਲਾ ਕੇ ਕੇਂਦਰੀ ਮੰਤਰੀਆਂ ਦੇ ਨਾਲ ਜੋ ਮੀਟਿੰਗ ਕਰਵਾ ਰਹੀ ਸੀ, ਉਹਦੇ ਵਿੱਚ ਉਹਨਾਂ ਨੂੰ ਰਸਤੇ ਵਿੱਚ ਆਉਂਦਿਆਂ ਹੋਇਆਂ ਡਿਟੇਨ ਕੀਤਾ, ਉਸ ਤੋਂ ਬਾਅਦ ਜੇਲ੍ਹਾਂ ਦੇ ਵਿੱਚ ਬੰਦ ਕਰਿਆ। ਜੇਲ੍ਹਾਂ ਦੇ ਵਿੱਚ ਬੰਦ ਕਰਨ ਤੋਂ ਬਾਅਦ ਜੋ ਪਿਛਲੇ ਤੇਰਾਂ ਮਹੀਨਿਆਂ ਤੋਂ ਸ਼ੰਭੂ ਅਤੇ ਖਨੌਰੀ ਬਾਰਡਰਾਂ ਉੱਤੇ ਐਮਐਸਪੀ ਤੇ ਹੋਰ ਗਰੰਟੀ ਕਾਨੂੰਨ ਦੇ ਲਈ ਵੱਖ-ਵੱਖ ਮੰਗਾਂ ਨੂੰ ਲੈ ਕੇ ਜੋ ਕਿਸਾਨ ਸੰਘਰਸ਼ ਕਰ ਰਹੇ ਸਨ, ਉਹਨਾਂ ਨੂੰ ਜਬਰੀ ਰਾਤ ਦੇ ਸਮੇਂ ਉਥੋਂ ਉਠਾਇਆ ਗਿਆ। ਸੋ ਇਸ ਵਿੱਚ ਭਗਵੰਤ ਮਾਨ ਸਰਕਾਰ ਦਾ ਜੇ ਦੋਹਰਾ ਚਿਹਰਾ ਸੀ, ਕਿਸਾਨਾਂ ਦੇ ਨਾਲ ਪਿੱਠ ਦੇ ਵਿੱਚ ਛੁਰਾ ਮਾਰ ਕੇ ਉਹਨਾਂ ਨੇ ਕਿਸਾਨਾਂ ਦੇ ਨਾਲ ਬੇਇਨਸਾਫੀ ਕੀਤੀ ਹੈ। ਸੋ ਇਸ ਕਾਰਵਾਈ ਦੀ ਇੰਡੀਅਨ ਫਾਰਮਰਸ ਐਸੋਸੀਏਸ਼ਨ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੀ ਹੈ ਅਤੇ ਉਸ ਦਾ ਸਖਤ ਵਿਰੋਧ ਕਰਦੀ ਹੈ ਕਿ ਸਰਕਾਰ ਨੇ ਸਾਡੇ ਕਿਸਾਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕਰਿਆ, ਸਾਡਾ ਜੋ ਸ਼ਾਂਤਮਈ ਧਰਨਾ ਚੱਲਦਾ ਸੀ ਜਿਸ ਦਾ ਸਾਨੂੰ ਕਾਨੂੰਨੀ ਤੌਰ ਤੇ ਅਧਿਕਾਰ ਹੈ ਤੇ ਹੱਕ ਵੀ ਹੈ, ਉਹਦਾ ਅਸੀਂ ਉੱਥੇ ਧਰਨਾ ਲਾਇਆ ਸੀ, ਉਸ ਨੂੰ ਜਬਰੀ ਉਠਾਇਆ ਗਿਆ, ਜਿਸ ਦਾ ਅਸੀਂ ਸਖਤ ਸ਼ਬਦਾਂ ਵਿਰੋਧ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਰਣਨੀਤੀ ਬਣਾ ਕੇ ਜੋ ਵੀ ਹੋਊਗਾ ਉਸ ਨੂੰ ਅੱਗੇ ਵਧਾਇਆ ਜਾਊਗਾ। ਅਸੀਂ ਇਸ ਤਰ੍ਹਾਂ ਦੀਆਂ ਸਰਕਾਰ ਦੀਆਂ ਕੋਝੀਆਂ ਹਰਕਤਾਂ ਤੋਂ ਉਹਨਾਂ ਨੂੰ ਖਬਰਦਾਰ ਕਰਦੇ ਹਾਂ ਤੇ ਖਬਰਦਾਰ ਕਰਦੇ ਹੋਏ ਕਹਿੰਦੇ ਆ ਕਿ ਐਸੀਆਂ ਕੋਝੀਆਂ ਹਰਕਤਾਂ ਕਰਨ ਤੋਂ ਸਰਕਾਰ ਗੁਰੇਜ਼ ਕਰੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਇਸ ਦਾ ਖਮਿਆਜਾ ਭੁਗਤਣਾ ਪਵੇਗਾ।
ਵਪਾਰੀ ਤਾਂ ਖੁਸ਼ ਹੋਏ ਨੇ, ਵਪਾਰੀ ਕਹਿੰਦੇ ਸਾਨੂੰ ਨੁਕਸਾਨ ਬਹੁਤ ਹੁੰਦਾ ਸੀ।
ਇਹ ਕਹਿਣ ਦੀਆਂ ਗੱਲਾਂ ਨੇ, ਸਰਕਾਰ ਆਪਸ ਦੇ ਵਿੱਚ ਵਪਾਰੀ ਨੂੰ ਅਤੇ ਕਿਸਾਨ ਨੂੰ ਲੜਾ ਰਹੀ ਹੈ। ਸਰਕਾਰ ਕਹਿ ਰਹੀ ਹੈ ਕਿ ਸਾਨੂੰ ਇੱਥੇ ਆਉਣ ਦੇ ਵਿੱਚ ਜੋ ਨਿਵੇਸ਼ ਕਰਨਾ ਚਾਹੁੰਦੇ ਸੀ ਉਹਦੇ ਵਿੱਚ ਦਿੱਕਤ ਆਉਂਦੀ ਹੈ। ਪਿਛਲੇ ਤਿੰਨ ਸਾਲਾਂ ਦੇ ਵਿੱਚ ਕਿੰਨਾ ਕੁ ਨਿਵੇਸ਼ ਆ ਗਿਆ? ਇਹ ਸਰਕਾਰ ਸਰਕਾਰ ਵਪਾਰੀ ਨੂੰ ਅਤੇ ਕਿਸਾਨ ਨੂੰ ਆਪਸ ਦੇ ਵਿੱਚ ਭਾਈਚਾਰੇ ਨੂੰ ਲੜਾ ਕੇ ਆਪਣੀਆਂ ਵੋਟਾਂ ਦੀਆਂ ਰੋਟੀਆਂ ਸੇਕਣੀਆਂ ਚਾਹੁੰਦੀ ਹੈ, ਕਿਉਂਕਿ ਲੁਧਿਆਣੇ ਦੇ ਵਿੱਚ ਚੋਣਾਂ ਚ ਆਉਣ ਵਾਲੀਆਂ ਨੇ, ਉਸ ਕਰਕੇ ਸਾਰਾ ਸਰਕਾਰ ਕਰ ਰਹੀ ਹੈ।
ਇੱਕ ਜਿਵੇਂ ਤੁਹਾਨੂੰ ਮਿਲਣ ਵਾਸਤੇ, ਮੀਟਿੰਗ ਵਾਸਤੇ ਬੁਲਾਇਆ ਗਿਆ ਸੀਗਾ, ਪਿੱਛੋਂ ਤੁਹਾਨੂੰ ਅਹ, ਕਹਿਣਾ ਮੈਂ ਕਿਸਾਨਾਂ ਨੂੰ ਉੱਥੇ ਜਬਰਨ ਠਾ ਕੇ ਤੇ ਹੁਣ ਅੱਗੇ ਨਾਲ ਮੀਟਿੰਗਾਂ ਤੇ ਜਾਓਗੇ ਤੁਸੀਂ ਇਸ ਤਰ੍ਹਾਂ ਕੀ ਕੋਈ ਪਲੈਨਿੰਗ ਕਰਕੇ ਜਾਓਗੇ?
ਨਹੀਂ, ਹਜੇ ਫਿਲਹਾਲ ਸਾਡੀ ਇਹਨਾਂ ਦੇ ਸਰਕਾਰ ਦੇ ਨਾਲ ਜੋ ਵੀ ਹੋਊਗਾ ਕੋਈ ਮੀਟਿੰਗ ਦਾ ਸੱਦਾ ਨਹੀਂ ਹੈਗਾ, ਨਾ ਹੀ ਅਸੀਂ ਜਾਵਾਂਗੇ। ਜਦੋਂ ਤੱਕ ਸਾਡੀ ਸੀਨੀਅਰ ਲੀਡਰਸ਼ਿਪ ਜੋ ਵੀ ਆਦੇਸ਼ ਦੇਊਗੀ ਉਸ ਦੇ ਮੁਤਾਬਕ ਜਿਵੇਂ ਹੋਊਗਾ ਉਸ ਤੋਂ ਅੱਗੇ ਰਣਨੀਤੀ ਤਿਆਰ ਕੀਤੀ ਜਾਊਗੀ।
ਸਤਨਾਮ ਬਹਿਰੂ ਅੰਦਰ ਨੇ, ਉਹਨਾਂ ਕੀ ਸੁਨੇਹਾ ਤੁਹਾਡੇ ਕੀ?
ਸਰਦਾਰ ਸਤਨਾਮ ਸਿੰਘ ਜੀ ਬਹਿਰੂ ਅੰਦਰ ਨੇ, ਉਹਨਾਂ ਨਾਲ ਕੱਲ ਵੀ ਪਰਸੋਂ ਵੀ ਮੁਲਾਕਾਤ ਹੋਈ ਹੈ। ਉੱਥੇ ਜਿੰਨੇ ਵੀ ਹੋਰ ਲੀਡਰ ਮਿਲੇ, ਸਰਦਾਰ ਸਰਵਨ ਸਿੰਘ ਪੰਧੇਰ, ਮਨਜੀਤ ਸਿੰਘ ਰਾਏ, ਹੋਰ ਵੀ ਸੀਨੀਅਰ ਲੀਡਰ ਕਾਕਾ ਸਿੰਘ ਕੋਟੜਾ, ਉਹਨਾਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਨੇ। ਸਾਨੂੰ ਮਾਣ ਹੈ ਕਿ ਇੱਕ ਅੱਸੀ ਪਚਾਸੀ ਸਾਲਾਂ ਦਾ, ਸਤਾਸੀ ਸਾਲਾਂ ਦਾ ਬਜ਼ੁਰਗ ਅੱਜ ਵੀ ਚੜ੍ਹਦੀ ਕਲਾ ਦੇ ਵਿੱਚ ਹੈ, ਜਿਹੜਾ ਕਿ ਕਹਿੰਦਾ ਜੇਲ੍ਹ ਦੇ ਵਿੱਚੋਂ ਮੇਰੀ ਕਿਸੇ ਨੇ ਜ਼ਮਾਨਤ ਨਹੀਂ ਕਰਾਉਣੀ, ਭਾਵੇਂ ਮੈਨੂੰ ਜਿੰਨੀ ਦੇਰ ਅੰਦਰ ਸਰਕਾਰ ਡੱਕਣਾ ਚਾਹੇ ਡੱਕ ਲਵੇ, ਭਾਵੇਂ ਮੇਰੀ ਅੰਦਰ ਸ਼ਹਾਦਤ ਹੋ ਜਾਵੇ, ਪਰ ਮੈਂ ਉੱਥੋਂ ਆਪਣੀ ਜ਼ਮਾਨਤ ਨਹੀਂ ਕਰਵਾਉਣੀ। ਜਦੋਂ ਸਰਕਾਰ ਆਪਣੀ ਮਰਜ਼ੀ ਨਾਲ ਛੱਡੂਗੀ ਉਦੋਂ ਅਸੀਂ ਬਾਹਰ ਆਵਾਂਗੇ। ਸੋ ਸਾਰੇ ਲੀਡਰ ਚੜ੍ਹਦੀ ਕਲਾ ਦੇ ਵਿੱਚ ਨੇ।
ਆਉਣ ਵਾਲੇ ਸ- ਚੋ- ਚੋਣਾਂ ਵੀ ਆ ਰਹੀਆਂ ਲੁਧਿਆਣੇ, ਉਪ ਚੋਣਾਂ ਵੀ ਹੋ ਰਹੀਆਂ, ਉਹਨਾਂ ਲਈ ਕੋਈ ਰਣਨੀਤੀ ਆਪਣੀ ਕਰੋਗੇ?
ਫਿਲਹਾਲ ਤਾਂ ਜੇ ਆਪਣੀ ਹੋਣੀ ਜਿਵੇਂ ਹੀ ਹੋਊਗਾ, ਸਾਡੀ ਲੀਡਰਸ਼ਿਪ ਜਦੋਂ ਬਾਹਰ ਆ ਗਈ, ਜਿਵੇਂ ਵੀ ਸਾਡੀ ਲੀਡਰਸ਼ਿਪ ਕਹੂਗੀ, ਅਗਰ ਜਿਸ ਤਰ੍ਹਾਂ ਵੀ ਸਰਕਾਰ ਦਾ ਵਿਰੋਧ ਹੋਇਆ ਅਸੀਂ ਉਹ ਡਟ ਕੇ ਕਰਾਂਗੇ। ਕਿਸੇ ਚੀਜ਼ ਤੋਂ ਅਸੀਂ ਡਰਨ ਵਾਲੇ ਨਹੀਂ, ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਹਾਂ ਤੇ ਚੜ੍ਹਦੀ ਕਲਾ ਦੇ ਵਿੱਚ ਰਹਾਂਗੇ।